ਸੋ ਹੈਲੋ ਗਾਇਸ, ਕਿਵੇਂ ਤੁਸੀਂ? ਉਮੀਦ ਕਰਦੇ ਕਿ ਸਾਰੇ ਜਾਣੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਸੋ ਮੇਰਾ ਨਾਮ ਹੈ ਬਲਜੀਤ ਕੌਰ ਤੇ ਸਾਡੇ ਚੈਨਲ ਦਾ ਨਾਮ ਹੈ Maa Putt di jodi। So thank you so much ਜਿਹੜੇ ਸਪੋਰਟ ਕਰਦੇ ਸਾਡੇ ਚੈਨਲ ਨੂੰ, ਜਿਹੜੇ ਲਾਈਕ ਕਰਦੇ ਆ, ਕਮੈਂਟ ਕਰਦੇ ਆ। So thank you, thank you so much. ਬਹੁਤ ਬਹੁਤ ਧੰਨਵਾਦ ਉਹਨਾਂ ਵੀਰਾਂ ਦਾ, ਭੈਣਾਂ ਦਾ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਬਾਕੀ ਇਵੇਂ ਹੀ ਸਾਡੀ ਵੀਡੀਓ ਦੇਖਦੇ ਰਿਹਾ ਕਰੋ। ਡੇਲੀ ਵੀਡੀਓ ਆਉਂਦੀ ਆ, ਬਿਲਕੁਲ ਗੈਪ ਨਹੀਂ ਪੈਂਦਾ ਹੈਗਾ। ਇਹ ਨਹੀਂ ਹੈ ਕਿ ਅੱਜ ਪਾਤੀ ਆ ਤੇ ਕੱਲ੍ਹ ਨਹੀਂ ਅਸੀਂ ਵੀਡੀਓ ਪਾਉਂਦੇ। ਆਪਾਂ ਡੇਲੀ ਹੀ ਵੀਡੀਓ ਪਾਉਂਦੇ ਆ। ਸੋ ਤੁਸੀਂ ਡੇਲੀ ਵੀਡੀਓ ਦੇਖਿਆ ਕਰੋ ਤੇ ਫੁੱਲ ਵਾਚ ਕਰਿਆ ਕਰੋ। ਇਸੇ ਕਰਕੇ ਆਪਾਂ 6 ਮਿੰਟ ਦੀ, 7 ਮਿੰਟ ਦੀ, 10 ਮਿੰਟ ਦੀ ਵੀਡੀਓ ਪਾਉਂਦੇ ਆ ਤਾਂ ਕਿ ਤੁਸੀਂ ਫੁੱਲ ਦੇਖੋ ਤੇ ਬਿਲਕੁਲ ਵੀ ਸਕਿੱਪ ਕਰਕੇ ਨਾ ਵੀਡੀਓ ਦੇਖਿਆ ਕਰੋ, ਕਿਉਂਕਿ ਤੁਸੀਂ ਹਮੇਸ਼ਾ ਛੋਟੀ ਵੀਡੀਓ ਵੀ ਹੁੰਦੀ ਆ 6 ਮਿੰਟ ਦੀ, ਉਹ ਵੀ ਤੁਸੀਂ ਸਕਿੱਪ ਕਰਕੇ ਦੇਖਦੇ ਹੋ। ਫਿਰ ਤੁਹਾਨੂੰ ਕੋਈ ਨਾ ਕੋਈ ਹਮੇਸ਼ਾ ਹੀ ਕੋਈ ਨਾ ਕੋਈ ਗੱਲ ਜਿਹੜੀ ਹੁੰਦੀ ਆ ਮੇਨ, ਉਹ ਤੁਹਾਡੀ ਸਕਿੱਪ ਹੋ ਜਾਂਦੀ ਆ, ਹੈ ਨਾ, ਨਹੀਂ ਪਤਾ ਚੱਲਦਾ ਤੁਹਾਨੂੰ। ਸੋ ਤੁਸੀਂ ਸਾਰੀ ਫੁੱਲ ਵੀਡੀਓ ਦੇਖਿਆ ਕਰੋ। ਸੋ ਬਹੁਤ ਬਹੁਤ ਤੇ ਬਹੁਤ ਬਹੁਤ ਧੰਨਵਾਦ ਉਹਨਾਂ ਭੈਣਾਂ ਦਾ। ਮੇਰੇ ਨਾਲ ਕਾਫੀ ਭੈਣਾਂ ਜੁੜੀਆਂ ਨੇ ਤੇ ਮੇਰੇ ਕੋਲ ਥੋੜ੍ਹੀ ਇੰਨੀ ਗਲਤੀ ਹੋ ਜਾਂਦੀ ਹੈ ਕਿ ਮੈਂ ਉਹਨਾਂ ਦੀ ਮਤਲਬ ਕਿਸੇ ਟਾਈਮ ਉਹਨਾਂ ਦੀ ਵੀਡੀਓ ਨਹੀਂ ਮੇਰੇ ਕੋਲੋਂ ਦੇਖੀ ਜਾਂਦੀ, ਕਿਉਂਕਿ ਨੈੱਟ ਦਾ ਇਸ਼ੂ ਬਹੁਤ ਹੁੰਦਾ। ਕੋਈ ਗੱਲ ਨਹੀਂ, ਮੈਂ ਉਹਨਾਂ ਸਾਰਿਆਂ ਦੀ ਵੀਡੀਓ ਦੇਖਿਆ ਕਰਾਂਗੀ। ਤੇ ਸੋ ਸਾਰੇ ਜਣੇ ਸਪੋਰਟ ਕਰਿਆ ਕਰੋ ਇੱਕ ਦੂਜੇ ਨੂੰ, ਬਹੁਤ ਜ਼ਰੂਰਤ ਆ ਸਪੋਰਟ ਦੀ। ਬਾਕੀ ਪਲੀਜ਼ ਫੁੱਲ ਵਾਚ ਕਰਿਆ ਕਰੋ, ਕਿਉਂਕਿ ਵਿਊ ਦੀ ਬਹੁਤ ਕਮੀ ਹੈ। ਸੋ ਵਿਊ ਜ਼ਰੂਰ ਹੋਣੇ ਚਾਹੀਦੇ ਆ ਜੀ। ਸੋ ਸਾਰੇ ਜੇ ਕਿਸੇ ਨੇ ਦਿਲੋਂ ਕਿਸੇ ਨੂੰ ਸਪੋਰਟ ਕਰਨਾ, ਸੋ ਪਲੀਜ਼ ਸਾਰੀ ਫੁੱਲ ਵੀਡੀਓ ਦੇਖਿਆ ਕਰੋ, ਬਿਲਕੁਲ ਸਕਿੱਪ ਨਾ ਕਰਿਆ ਕਰੋ ਵੀਡੀਓ ਨੂੰ ਜੀ। ਤੇ ਬਾਕੀ ਇੱਕ ਗੱਲ ਹੋਰ ਕਹਿਣੀ ਸੀ ਮੈਂ ਕਿ ਤੁਹਾਨੂੰ ਇੰਨਾ ਹਮੇਸ਼ਾ ਸਾਰਿਆਂ ਨੂੰ ਪਤਾ ਹੀ ਹੁੰਦਾ ਹੈ ਕਿ ਕੋਈ ਵੀ ਕੰਮ ਕਰੋ ਤੇ ਉਹਦੇ ਵਿੱਚ ਸਟਰਗਲ, ਮਿਹਨਤ ਬਹੁਤ ਲੱਗਦੀ ਆ। ਸੋ ਪਲੀਜ਼ ਸਾਰਿਆਂ ਦਾ ਸਾਥ ਦਿਆ ਕਰੋ ਤੇ ਇੰਨਾ ਦੇਖਿਆ ਕਰੋ ਕਿ ਕੋਈ ਵੀ ਇਨਸਾਨ ਵੀਡੀਓ ਪਾਉਂਦਾ ਵਾ, ਹੈ ਨਾ, ਤੇ ਭਾਵੇਂ 6 ਮਿੰਟ ਦੀ ਪਾਉਂਦਾ, ਭਾਵੇਂ 10 ਮਿੰਟ ਦੀ ਪਾਉਂਦਾ, ਬਹੁਤ ਜ਼ਿਆਦਾ ਮਿਹਨਤ ਲੱਗਦੀ ਆ, ਠੀਕ ਆ। ਕੋਈ ਟੌਪਿਕ ਤੇ ਬਹੁਤ ਜ਼ਿਆਦਾ ਮਿਹਨਤ ਲੱਗਦੀ ਆ, ਕਿਉਂਕਿ ਆਪਣਾ ਘਰ ਦਾ ਕੰਮ ਧੰਦਾ ਸਾਂਭ ਕੇ ਫਿਰ ਆਪਾਂ ਵੀਡੀਓ ਬਣਾਉਂਦੇ ਆ, ਫਿਰ ਅਸੀਂ ਅਪਲੋਡ ਕਰਦੇ ਆ ਤੇ ਫਿਰ ਐਡਿਟ ਕਰਨੀ ਆ, ਕਈ ਕੁਛ ਮਤਲਬ ਉਹਦੇ ਵਿੱਚ ਐਡਿਟ ਕਰਨਾ ਹੁੰਦਾ, ਫਿਰ ਅਸੀਂ ਅਪਲੋਡ ਕਰਨੀ ਹੁੰਦੀ। ਤੇ ਐਡਿਟ ਕਰਨ 'ਤੇ ਵੀ ਕਾਫੀ ਟਾਈਮ ਲੱਗ ਜਾਂਦਾ ਵਾ। ਐਡਿਟ ਕਰਨੀ ਕੋਈ ਸੌਖੀ ਨਹੀਂ ਆ, ਬਹੁਤ ਮਿਹਨਤ ਲੱਗਦੀ ਆ। ਸੋ ਪਲੀਜ਼ ਸਪੋਰਟ ਕਰਿਆ ਕਰੋ ਤੇ ਫੁੱਲ ਵਾਚ ਕਰਿਆ ਕਰੋ ਤੇ ਸਾਰੇ ਵੀਡੀਓ ਦੇਖਿਆ ਕਰੋ ਡੇਲੀ। ਤੇ ਕਿਉਂਕਿ ਇਹ ਤਾਂ ਹੈ ਨਾ ਮਿਹਨਤ, ਇਹ ਮਿਹਨਤ ਬਹੁਤ ਲੱਗਦੀ ਆ। ਸੋ ਪਲੀਜ਼ ਜਿਹੜੇ ਤਾਂ ਸਾਡੇ ਚੈਨਲ ਨਾਲ ਫਸਟ ਵਾਰ ਜੁੜੇ ਨੇ, ਸੋ ਪਲੀਜ਼ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਆ ਕਰੋ। ਤੇ ਜਿਹੜੇ ਸਾਡੇ ਤੋਂ ਪਹਿਲਾਂ ਜੁੜੇ ਹੋਏ ਆ, ਉਹ ਸਾਡੇ ਚੈਨਲ ਨੂੰ ਸ਼ੇਅਰ ਕਰ ਦਿਓ ਤੇ ਕਮੈਂਟ। ਬਾਕੀ ਬਹੁਤ ਬਹੁਤ ਧੰਨਵਾਦ ਸਾਰਿਆਂ ਦਾ। ਸੋ ਅੱਜ ਦਾ ਵਲੋਗ ਵੀ ਬਹੁਤ ਵਧੀਆ ਵਾ। ਤੁਹਾਨੂੰ ਪਤਾ ਹੀ ਹੈ, ਹਨਾ, ਸਰਦੀਆਂ ਦੇ ਦਿਨ ਚੱਲ ਰਹੇ ਆ ਤੇ ਆਪਾਂ ਜਿਵੇਂ ਹਨਾ ਸਾਡੇ ਪੁਰਾਣੀਆਂ ਚੀਜ਼ਾਂ ਜਿੱਦਾਂ ਪਈਆਂ ਹੁੰਦੀਆਂ ਵਾ, ਉਹਨੂੰ ਆਪਾਂ ਕਿਵੇਂ ਇਸਤੇਮਾਲ ਕਰ ਸਕਦੇ ਹਾਂ, ਹਨਾ। ਤੇ ਉਹਦਾ ਫੁੱਲ ਵੀਡੀਓ ਦੇਖਿਓ, ਫੁੱਲ ਵਾਚ ਕਰਿਓ। ਸੋ ਮਿਲਦੇ ਹਾਂ ਆਪਾਂ ਹੁਣ ਤੁਹਾਨੂੰ ਵੀਡੀਓ ਦੇ ਵਿੱਚ। ਅੱਜ ਤੁਹਾਨੂੰ ਦੱਸਦੇ ਹਾਂ ਕਿ ਆਪਾਂ ਉਸ ਚੀਜ਼ਾਂ ਦਾ ਕਿਵੇਂ ਇਸਤੇਮਾਲ ਕਰਦੇ ਹਾਂ।
ਸੋ ਗਾਇਸ, ਅੱਜ ਤੁਹਾਨੂੰ ਦੱਸਾਂਗੇ ਕਿ ਜਿੱਦਾਂ ਪੁਰਾਣੀਆਂ ਜਰਾਬਾਂ, ਸੌਕਸ ਪਈਆਂ ਹੁੰਦੀਆਂ, ਜਿਵੇਂ ਆਹ ਜਰਾਬਾਂ ਪਈਆਂ ਨੇ ਤੇ ਕਾਫੀ ਜਰਾਬਾਂ ਪਈਆਂ ਹੋਈਆਂ ਨੇ, ਆਹ ਫਟੀ ਹੋਈ ਹੈ ਇੱਥੋਂ, ਤੇ ਆਪਾਂ ਹਨਾ ਇਹਨਾਂ ਦਾ ਇਸਤੇਮਾਲ ਵਧੀਆ ਤਰੀਕੇ ਦੇ ਨਾਲ ਕਰ ਸਕਦੇ ਹਾਂ। ਸੋ ਆਪਾਂ ਕੀ ਕਰ ਸਕਦੇ ਹਾਂ, ਇੱਥੋਂ ਇਹਨੂੰ ਕੱਟ ਕੇ ਤੇ ਇਹਦਾ ਇਸਤੇਮਾਲ ਕਰ ਸਕਦੇ ਹਾਂ। ਸੋ ਤੁਹਾਨੂੰ ਦੱਸਦੇ ਹਾਂ। ਸੋ ਆਪਾਂ ਕੀ ਕਰਨਾ ਹੈ, ਸੋ ਆਪਾਂ ਇਹ ਸੌਕਸ ਨੂੰ ਇੱਥੋਂ ਕੱਟ ਦਾਂਗੇ ਜੀ, ਕਿਉਂਕਿ ਇਹ ਜ਼ਿਆਦਾ ਖਰਾਬ ਹੋਈ ਹੈ ਸੌਕਸ। ਸੋ ਆਪਾਂ ਇੱਥੋਂ ਕੱਟ ਦਾਂਗੇ। ਸੋ ਇਹ ਸੌਕਸ ਜਿਹੜੀ ਖਰਾਬ ਸੀ, ਜਿਹੜੀ ਫਟੀ ਹੋਈ ਸੀ, ਉਹ ਆਪਾਂ ਵੱਖਰੀ ਕਰ ਦਿੱਤੀ ਆ। ਦੇਖੋ ਕਿੰਨੀ ਖਰਾਬ ਹੋਈ ਸੀ। ਸੋ ਆਪਾਂ ਇਹਦਾ ਇਸਤੇਮਾਲ ਕੀ ਕਰ ਸਕਦੇ ਹਾਂ, ਜਿਵੇਂ ਆਹ ਸਾਡੇ ਕੋਲ ਕੱਪ ਪਿਆ ਹੋਇਆ ਫਾਲਤੂ, ਤੇ ਆਪਾਂ ਕੀ ਕਰਨਾ ਹੈ, ਤੇ ਆਪਾਂ ਇਸ ਕੱਪ, ਵੈਸੇ ਤਾਂ ਟੁੱਟਾ ਹੈ ਨਾ ਪਤਾ, ਆਪਾਂ ਇਸ ਕੱਪ ਨੂੰ ਇਹਦੇ ਵਿੱਚ ਪਾਵਾਂਗੇ ਜੀ, ਸੌਕਸ ਦੇ ਵਿੱਚ। ਦੇਖੋ, ਇਹਨੂੰ ਸੌਕਸ ਨੂੰ ਐਂ ਕਰ ਲਾਂਗੇ। ਸੋ ਆਹ ਦੇਖੋ ਕਿੱਡਾ ਸੋਹਣਾ ਕੱਪ ਬਣ ਜਾਂਦਾ ਹੈ, ਤੁਸੀਂ ਦੇਖ ਸਕਦੇ ਹੋ ਜੀ। ਸੋ ਆਹ ਦੇਖੋ, ਕੱਪ ਦੀ ਡੈਕੋਰੇਸ਼ਨ ਹੋ ਗਈ। ਸੋ ਇਵੇਂ ਕੋਈ ਵੀ ਸੌਕਸ ਪੁਰਾਣੀ ਹੁੰਦੀ ਆ, ਤੁਸੀਂ ਇੱਦਾਂ ਕੱਪਾਂ ਦੇ ਉੱਪਰ ਚੜ੍ਹਾ ਸਕਦੇ ਹੋ ਜੀ। ਤੇ ਆਪਾਂ ਇਹਦੇ ਵਿੱਚ ਕੋਈ ਵੀ ਸਮਾਨ, ਜਿਵੇਂ ਲਿਪਸਟਿਕ ਹੋ ਗਈ ਤੇ ਕੋਈ ਵੀ ਪੈਨਸਲ ਵਗੈਰਾ ਬੱਚਿਆਂ ਦੀ ਹੋ ਗਈ, ਰੱਖ ਸਕਦੇ ਆਪਾਂ। ਸੋ ਕੋਈ ਵੀ ਜਿਹੜਾ ਬਚਿਆ ਹੋਇਆ ਸਮਾਨ ਆ, ਸੋ ਆਪਾਂ ਇਹਦੇ ਵਿੱਚ ਐਡ ਕਰ ਸਕਦੇ ਹਾਂ। ਸੋ ਆਪਾਂ ਐਵੇਂ ਕੱਪ ਦੇ ਵਿੱਚ ਰੱਖ ਸਕਦੇ ਹਾਂ ਜੀ। ਤੁਸੀਂ ਦੇਖ ਸਕਦੇ ਹੋ ਨਜ਼ਦੀਕ ਤੋਂ, ਬਹੁਤ ਸੋਹਣੀ ਚੀਜ਼ ਬਣਦੀ ਹੈ ਜੀ। ਸੋ ਜਿਹੜਾ ਦੂਸਰਾ ਸਟੈਪ ਹੈ, ਸੋ ਇਹ ਵਾਲੀ ਸੌਕਸ ਆ, ਇਹਨੂੰ ਆਪਾਂ ਕਿਵੇਂ ਕੱਟ ਕਰਾਂਗੇ। ਸੋ ਇਹਦੀ ਇੱਕ ਹੋਰ ਚੀਜ਼ ਬਣਾਵਾਂਗੇ, ਸੋ ਤੁਹਾਨੂੰ ਦੱਸਦੇ ਹਾਂ। ਆਹ ਸੌਕਸ ਨੂੰ ਇੱਥੋਂ ਕੱਟ ਦਾਂਗੇ। ਸੋ ਇੱਥੋਂ ਆਪਾਂ ਕੱਟ ਲੈਣਾ ਹੈ। ਇੱਥੋਂ ਕੱਟ ਕੇ ਸੋ ਆਪਾਂ ਕੀ ਕਰਨਾ, ਇੱਥੋਂ ਵਿੱਚੋਂ ਥੋੜ੍ਹਾ ਜਿਹਾ ਕੱਟ ਲਾਉਣਾ ਹੈ। ਸੋ ਇੱਥੋਂ ਤੁਸੀਂ ਛੋਟਾ ਜਿਹਾ ਕੱਟ ਲਾਉਣਾ ਹੈ ਵਿੱਚੋਂ, ਜ਼ਿਆਦਾ ਨਹੀਂ ਲਾਉਣਾ, ਛੋਟਾ ਲਾਉਣਾ ਹੈ। ਤੇ ਇਹ ਆਪਾਂ ਇੱਦਾਂ ਜਿਵੇਂ ਗਲਵਸ ਨਹੀਂ ਪਾਉਂਦੇ ਹੱਥਾਂ ਦੇ ਬੱਚੇ, ਇਵੇਂ ਹੀ ਪਾ ਸਕਦੇ ਹਾਂ। ਤੁਸੀਂ ਦੇਖ ਸਕਦੇ ਹੋ। ਸੋ ਇਵੇਂ ਜਿਵੇਂ ਲਿਖਣਾ, ਪੈਨਸਲ ਦੇ ਨਾਲ ਲਿਖਣਾ ਹੋਵੇ ਤੇ ਬੜਾ ਵਧੀਆ ਹੁੰਦਾ ਹੈ। ਸੋ ਇਹ ਹੋ ਗਿਆ ਸੈਕਿੰਡ ਸਟੈਪ।
ਹੋ ਗਿਆ ਥਰਡ ਸਟੈਪ। ਸੋ ਇੱਥੋਂ ਅਸੀਂ ਕੀ ਕਰਾਂਗੇ ਇਹਨੂੰ, ਇੱਥੋਂ ਅਸੀਂ ਕੀ ਕਰਨਾ ਹੈ, ਛੋਟਾ ਜਿਹਾ ਗੁਲਾਈ 'ਚ ਕੱਟਣਾ ਹੈ। ਸੋ ਇੱਥੋਂ ਆਪਾਂ ਗੁਲਾਈ 'ਚ ਕੱਟਾਂਗੇ ਜੀ। ਸੋ ਇੱਥੋਂ ਆਪਾਂ ਗੁਲਾਈ 'ਚ ਕੱਟਾਂਗੇ। ਥੋੜਾ ਕੱਟਣਾ, ਜ਼ਿਆਦਾ ਨਹੀਂ ਕੱਟਣਾ ਜੀ ਤੁਸੀਂ। ਤੇ ਇੱਥੇ ਆਪਾਂ ਦੋ ਕੱਟ ਲਾਵਾਂਗੇ। ਸੋ ਇੱਥੇ ਇੱਕ ਕੱਟ ਲਾਵਾਂਗੇ ਜੀ। ਸੋ ਇੱਥੋਂ ਆਪਾਂ ਗੁਲਾਈ 'ਚ ਛੋਟਾ ਟੱਕ ਲਾਉਣਾ, ਜ਼ਿਆਦਾ ਵੱਡਾ ਨਾ ਲਾਇਓ। ਤੇ ਇੱਥੋਂ ਛੋਟਾ ਟੱਕ ਲਾਉਣਾ ਵਾ ਉੱਪਰੋਂ। ਤੇ ਇਹਦਾ ਅਸੀਂ ਇਸਤੇਮਾਲ ਕਿਵੇਂ ਕਰ ਸਕਦੇ ਹਾਂ, ਇਹ ਵੀ ਤੁਹਾਨੂੰ ਦੱਸਦੇ ਹਾਂ। ਦੇਖੋ, ਜਿਹੜੀਆਂ ਲੰਮੀਆਂ ਜਰਾਬਾਂ ਹੁੰਦੀਆਂ ਨੇ, ਉਹਨਾਂ ਨੂੰ ਤੁਸੀਂ ਇਸ ਤਰ੍ਹਾਂ ਦਾ ਬਣਾ ਸਕਦੇ ਹੋ। ਜੇ ਇਹ ਤੁਸੀਂ ਮਤਲਬ ਘੱਟ ਰੱਖਣਾ ਹੈ ਤੇ ਤੁਸੀਂ ਘੱਟ ਕੱਟਿਓ, ਇੱਥੋਂ ਜ਼ਿਆਦਾ ਨਾ ਕੱਟਿਓ, ਤੇ ਬੂਟ ਟਾਈਪ ਦੀ ਸੌਕਸ ਬਣ ਜਾਂਦੀ ਹੈ, ਤੁਸੀਂ ਦੇਖ ਸਕਦੇ ਹੋ। ਤੇ ਬਹੁਤ ਵਧੀਆ ਬਣਦੀ ਹੈ ਜੀ। ਤੁਸੀਂ ਸੋ ਫਾਲਤੂ ਸੁੱਟਿਆ ਨਾ ਕਰੋ, ਇਵੇਂ ਤੁਸੀਂ ਇਸਤੇਮਾਲ ਕਰ ਸਕਦੇ ਹੋ। ਤੇ ਜੇ ਜ਼ਿਆਦਾ ਲੰਮੀ ਹੈ ਕਿਸੇ ਦੀ ਸੌਕਸ ਤੇ ਉਹਨੂੰ ਇਸ ਟਾਈਪ ਦਾ ਬਣਾ ਸਕਦੇ ਹੋ ਤੁਸੀਂ। ਸੋ ਬੂਟ ਟਾਈਪ ਅੰਦਰ ਜਿੱਦਾਂ ਮਰਜ਼ੀ ਤੁਸੀਂ ਪਹਿਨ ਸਕਦੇ ਹੋ ਸੌਕਸ ਨੂੰ। ਬਾਕੀ ਇਹ ਜਿਵੇਂ ਵੀ ਕੋਈ ਸੌਕਸ ਖਰਾਬ ਪਈ ਹੁੰਦੀ ਆ, ਤੁਸੀਂ ਇਹਦੇ ਵਿੱਚ ਕੀ ਕਰਨਾ ਹੈ, ਤੁਸੀਂ ਸਾਬਣ ਪਾ ਕੇ ਇਹਦੇ ਵਿੱਚ ਤੇ ਬਾਕੀ ਜਿਹੜੀ ਕੋਈ ਸੌਕਸ ਇਦਾਂ ਦੀ ਖਰਾਬ ਪਈ ਹੁੰਦੀ ਆ, ਤੁਸੀਂ ਕੀ ਕਰਨਾ ਹੈ, ਇਹਦੇ ਵਿੱਚ ਸਾਬਣ ਪਾ ਕੇ, ਜਿਵੇਂ ਫਾਲਤੂ ਸਾਬਣ ਪਏ ਹੁੰਦੇ ਆ ਨਾ, ਕਿ ਫਿਰ ਸੁੱਟ ਦਿੰਦੇ ਆ ਨਾ ਸਾਬਣਾਂ ਨੂੰ, ਛੋਟੇ ਛੋਟੇ ਟੁਕੜੇ ਹੁੰਦੇ ਆ ਤੇ ਆਪਾਂ ਹਨਾ ਫਾਲਤੂ ਸਮਝ ਕੇ ਸੁੱਟ ਦਿੰਦੇ ਆ, ਪਰ ਸੁੱਟਣੇ ਨਹੀਂ ਚਾਹੀਦੇ। ਆਪਾਂ ਉਹਨਾਂ ਸਾਬਣਾਂ ਦਾ ਇਸਤੇਮਾਲ ਕਿਵੇਂ ਕਰ ਸਕਦੇ ਆ? ਉਹਨੂੰ ਕੀ ਕਰਨਾ ਹੈ ਕਿ ਉਹ ਸਾਬਣ ਆਪਾਂ ਇਕੱਠੇ ਕਰਕੇ ਸਾਰੇ ਸੌਕਸ ਦੇ ਵਿੱਚ ਪਾ ਕੇ ਉਹਨੂੰ ਗੰਢ ਦੇ ਕੇ, ਸੋ ਉਹਨਾਂ ਸਾਬਣਾਂ ਦਾ ਇਸਤੇਮਾਲ ਆਪਾਂ ਇਵੇਂ ਕਰ ਸਕਦੇ ਹਾਂ ਕਿ ਉਹਨਾਂ ਸਾਰਿਆਂ ਨੂੰ ਇਕੱਠੇ ਕਰਕੇ ਆਪਾਂ ਇਹ ਸੌਕਸ ਦੇ ਵਿੱਚ ਪਾ ਕੇ ਉਹਨੂੰ ਗੰਢ ਦੇ ਕੇ ਵਾਸ਼ਿੰਗ ਮਸ਼ੀਨ ਦੇ ਵਿੱਚ ਆਪਾਂ ਜਦੋਂ ਕੱਪੜੇ ਧੋਂਦੇ ਹਾਂ, ਉਹਦੇ ਵਿੱਚ ਆਪਾਂ ਸੁੱਟ ਸਕਦੇ ਹਾਂ। ਉਹਦੇ ਵਿੱਚ ਘੱਟ ਸਰਫ ਲੱਗੇਗਾ, ਕਿਉਂਕਿ ਜਦੋਂ ਇਹ ਸਾਬਣ ਦੀ ਹੀ ਝੱਗ ਹੋ ਜਾਏਗੀ ਤਾਂ ਫਿਰ ਸਰਫ ਦੀ ਇੰਨੀ ਲੋੜ ਨਹੀਂ ਪਏਗੀ। ਤੇ ਤੁਸੀਂ ਇੱਦਾਂ ਮਤਲਬ ਸਾਬਣ ਦੇ ਟੁਕੜੇ ਨਾ ਸੁੱਟਿਆ ਕਰੋ ਤੇ ਇਵੇਂ ਤੁਸੀਂ ਇਸਤੇਮਾਲ ਕਰ ਸਕਦੇ ਹੋ ਵਾਸ਼ਿੰਗ ਮਸ਼ੀਨ 'ਚ ਕੱਪੜੇ ਧੋਣ ਲਈ। ਤੇ ਬਾਕੀ ਫਿਫਥ ਇਹ ਆ, ਪੰਜਵਾਂ ਇਹ ਆ ਸਟੈਪ ਕਿ ਤੁਸੀਂ, ਤੇ ਇੱਕ ਸਟੈਪ ਇਹ ਆ ਕਿ ਜਿਵੇਂ ਆਪਾਂ ਹਨਾ, ਜਿਵੇਂ ਪਿਛਲਾ ਸੌਕਸ ਮੈਂ ਇੱਕ ਕੱਟੀ ਹੋਈ ਸੀ, ਉਹ ਹਨਾ ਉੱਪਰੋਂ ਖਰਾਬ ਹੋਈ ਸੀ, ਤੇ ਜਿਹੜਾ ਤੁਸੀਂ ਉੱਪਰੋਂ ਕੱਟੀ ਹੋਈ ਆ ਉਹਦਾ ਇਸਤੇਮਾਲ ਤੁਸੀਂ ਬਰਤਨ ਸਾਫ਼ ਕਰਨ ਲਈ, ਜਿਵੇਂ ਹਨਾ ਬਰਤਨ ਸਾਫ਼ ਕਰਨ ਲਈ, ਜਿਹੜੀ ਮੈਂ ਉੱਪਰੋਂ ਕੱਟੀ ਹੋਈ ਸੀ ਉਹਦਾ ਇਸਤੇਮਾਲ ਤੁਸੀਂ ਬਰਤਨ ਸਾਫ਼ ਕਰਨ ਲਈ ਕਰ ਸਕਦੇ ਹੋ। ਸੋ ਸੌਕਸ ਐਵੇਂ ਨਾ ਸੁੱਟਿਆ ਕਰੋ, ਇਹਨਾਂ ਦਾ ਇਸਤੇਮਾਲ ਕਿਸੇ ਨਾ ਕਿਸੇ ਚੀਜ਼ ਦੇ ਵਿੱਚ ਆ ਜਾਂਦਾ ਹੈ। ਸੋ ਤੁਸੀਂ ਜ਼ਰੂਰ ਟਰਾਈ ਕਰਿਆ ਕਰੋ ਜੀ। ਤੇ ਬਾਕੀ ਮੈਂ ਤੁਹਾਨੂੰ ਅੱਜ ਦੱਸੇ ਨੇ, ਇੱਕ ਤਾਂ ਫਸਟ ਸਟੈਪ ਦੱਸਿਆ ਹੋਇਆ ਫਸਟ ਸਟੈਪ ਦੱਸਿਆ ਹੈ ਕਿ ਇਵੇਂ ਕੱਪ ਦੇ ਉੱਪਰ ਕਵਰ ਚੜ੍ਹਾ ਦਿਓ, ਕੱਪ ਬਹੁਤ ਵਧੀਆ ਲੱਗਣ, ਡੈਕੋਰੇਸ਼ਨ ਹੋ ਜਾਏਗੀ। ਦੂਸਰਾ ਸਟੈਪ ਮੈਂ ਤੁਹਾਨੂੰ ਦੱਸਿਆ ਹੈ ਕਿ ਇਵੇਂ ਸੋਕਸ ਕੱਟ ਕੇ ਤੁਸੀਂ ਇਵੇਂ ਬੂਟ ਟਾਈਪ ਬਣਾ ਸਕਦੇ ਹੋ। ਤੇ ਤੀਸਰਾ ਸਟੈਪ ਮੈਂ ਤੁਹਾਨੂੰ ਇੱਦਾਂ ਤੁਸੀਂ ਗਲਵਸ ਬਣਾ ਸਕਦੇ ਹੋ, ਜਿਵੇਂ ਕਿਸੇ ਬੱਚੇ ਨੇ ਪਾਉਣਾ ਹੋਵੇ, ਆਪ ਖੁਦ ਵੀ ਕੰਮ ਕਰਨਾ ਹੋਵੇ ਤੇ ਇਵੇਂ ਤੁਸੀਂ ਪਾ ਕੇ ਕੰਮ ਕਰ ਸਕਦੇ ਹੋ। ਤੇ ਫਿਰ ਅਗਲਾ ਸਟੈਪ ਮੈਂ ਤੁਹਾਨੂੰ ਦੱਸਿਆ, ਫੋਰਥ ਪੰਜਵਾਂ ਸਟੈਪ ਮੈਂ ਤੁਹਾਨੂੰ ਦੱਸਿਆ ਕਿ ਸਾਬਣ ਇਹਦੇ ਵਿੱਚ ਪਾ ਕੇ ਤੇ ਗੰਢ ਮਾਰ ਕੇ ਤੇ ਤੁਸੀਂ ਮਸ਼ੀਨ ਦੇ ਵਿੱਚ ਸੁੱਟ ਸਕਦੇ ਹੋ। ਫਾਲਤੂ ਸਾਬਣ ਨਾ ਖਰਾਬ ਕਰਿਆ ਕਰੋ, ਸੋ ਇਵੇਂ ਇਸਤੇਮਾਲ ਕਰ ਸਕਦੇ ਹੋ। ਤੇ ਅੱਜ ਦੀ ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ, ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਓ। ਸੋ ਮਿਲਦੇ ਹਾਂ ਆਪਾਂ, ਜੇ ਥੋੜ੍ਹੀ ਜਿਹੀ ਵੀਡੀਓ ਤੁਹਾਨੂੰ ਵਧੀਆ ਲੱਗੀ ਹੋਵੇ ਤਾਂ ਪਲੀਜ਼ ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰ ਦਿਓ। ਸੋ ਮਿਲਦੇ ਹਾਂ ਆਪਾਂ ਤੁਹਾਨੂੰ ਅਗਲੀ ਵਧੀਆ ਜਿਹੀ ਵੀਡੀਓ ਦੇ ਨਾਲ। ਸੋ ਬਾਏ ਬਾਏ।